ਜਿਹੜਾ ਸਾਡੇ ਐਸਜੀਪੀਸੀ ਪ੍ਰਧਾਨ ਨੇ ਹੁਣ ਹਰਜਿੰਦਰ ਸਿੰਘ ਧਾਮੀ ਵਕੀਲ ਸੀਗੇ, ਹੁਸ਼ਿਆਰਪੁਰ ਵਕਾਲਤ ਕਰਦੇ ਸੀ, ਇਹਨਾਂ ਦਾ ਵੀ ਨਾਂ ਉਸੇ ਲਿਸਟ ਸੀਗਾ
ਹਰਜਿੰਦਰ ਸਿੰਘ ਧਾਮੀ, ਇਹ ਵੀ ਪੇਸ਼ੇ ਵਜੋਂ ਵਕੀਲ ਨੇ, ਕਿ ਇਹਨਾਂ ਨੂੰ ਵੀ ਮਾਰ ਦੇਣਾ।
ਮਾਰ ਦੇਣਾ, ਕਿਉਂਕਿ ਪੁਲਿਸ ਵਾਲੇ ਦੇਖ ਨਹੀਂ ਸਕਦੇ ਸੀਗੇ ਵੀ ਜਿਹੜੇ ਖਾੜਕੂ ਹੈਗੇ ਇਹਨਾਂ ਵਾਸਤੇ ਕੋਈ ਵੀ ਵਕੀਲ ਪੇਸ਼ ਹੋਵੇ, ਤੇ ਕਿਉਂਕਿ ਇਹ ਵਕੀਲ ਜਿਹੜੇ ਨੇ ਮੁਫਤ ਪੇਸ਼ ਹੁੰਦੇ ਸੀਗੇ, ਇਸ ਕਰਕੇ ਜ਼ਿਆਦਾ ਵੀ ਚੁੱਕਦੇ ਸੀ।
ਹੂੰ
ਕਿ ਪੰਜਾਬ ਦੇ ਵਿੱਚ ਵੀ ਨੱਬੇ ਦੇ ਦੌਰ ਦੇ ਵਿੱਚ ਹਜ਼ਾਰਾਂ ਮੁੰਡੇ ਚੁੱਕੇ ਗਏ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਹੋਏ, ਉਹਨਾਂ ਮੁਕਾਬਲਿਆਂ ਤੋਂ ਬਾਅਦ ਉਹਨਾਂ ਨੂੰ ਅਣਪਛਾਤੀਆਂ ਲਾਸ਼ਾਂ ਕਹਿ ਕੇ ਪੰਜਾਬ ਦੇ ਵਿੱਚ ਦਫਨਾਇਆ ਗਿਆ। ਉਹਦੇ ਵਾਸਤੇ ਜਸਵੰਤ ਸਿੰਘ ਖਾਲੜਾ ਹੋਰੀ ਕੰਮ ਕਰ ਰਹੇ ਸੀਗੇ। ਜਸਵੰਤ ਸਿੰਘ ਖਾਲੜਾ ਹੋਰਾਂ ਨੂੰ ਚੁੱਕ ਕੇ ਮਾਰ ਦਿੱਤਾ ਗਿਆ, ਉਹਨਾਂ ਦੀ ਲਾਸ਼ ਵੀ ਨਹੀਂ ਮਿਲੀ। ਸਾਡੇ ਚਾਰ ਵਕੀਲ ਸਾਥੀ ਪੰਜਾਬ ਪੁਲਿਸ ਨੇ ਚੁੱਕ ਕੇ ਮਾਰ ਦਿੱਤੇ। ਇੱਕ ਵਕੀਲ ਸਾਥੀ ਰੋਪੜ ਦਾ ਤੇ ਉਹਦੀ ਵਾਈਫ ਤੇ ਉਹਦਾ ਉਹਦਾ ਚਾਰ ਸਾਲ ਦਾ ਬੱਚਾ ਵੀ ਮਾਰ ਖਪਾਏ। ਇਹ ਸਾਰੇ ਕੇਸਾਂ ਨੂੰ ਅਸੀਂ ਸੁਪਰੀਮ ਕੋਰਟ ਲੈ ਕੇ ਗਏ।
ਤੇ ਉਹ ਵਕੀਲ ਕੌਣ ਸੀ ਜੀ, ਕਿਉਂ ਉਹਨਾਂ ਨੂੰ ਚੁੱਕਿਆ ਗਿਆ?
ਵਕੀਲ ਦੇ ਤੁਹਾਨੂੰ ਮੈਂ ਦੱਸਿਆ ਜਿਵੇਂ ਜਿਹੜੇ ਜਿਹੜੇ ਖਾੜਕੂ ਵਾਦ ਦੇ ਦੌਰਾਨ ਜਿਹੜੇ ਵਕਸੀ ਵਕੀਲ ਸੀਗੇ, ਜਿਹੜੇ ਅਸੀਂ ਉਹਨਾਂ ਨੂੰ ਉਹਨਾਂ ਦੇ ਕੇਸਾਂ ਨੂੰ ਲੜਦੇ ਸੀਗੇ, ਸਾਡੇ ਚਾਰ ਵਕੀਲ ਸਾਥੀ ਚੁੱਕ ਕੇ ਮਾਰ ਦਿੱਤੇ ਐਂਡ ਫਿਰ ਪੁਲਿਸ ਨੇ, ਪੰਜਾਬ ਪੁਲਿਸ ਨੇ ਮਾਰਤੇ ਐਂਡ ਚਲਾਨ ਵੀ ਪੇਸ਼ ਹੋਏ ਨੇ ਉਹਨਾਂ ਕੇਸਾਂ ਵਿੱਚ।
ਹੂੰ ਪੁਲਿਸ ਨੇ, ਹੂੰ
ਜਿਵੇਂ ਮੈਂ ਤੁਹਾਨੂੰ ਦੱਸਿਆ, ਕੁਲਵੰਤ ਸਿੰਘ ਐਡਵੋਕੇਟ, ਉਹਦੀ ਵਾਈਫ ਤੇ ਚਾਰ ਸਾਲ ਦਾ ਬੱਚਾ ਵੀ ਰੋਪੜ ਤੋਂ ਚੁੱਕ ਕੇ ਉਹਨਾਂ ਨੇ ਮਾਰਤਾ, ਮਾਰ ਖਪਾਇਆ। ਤੋ ਉਹ ਸਾਰਿਆਂ ਦੀ ਇਨਕੁਆਇਰੀਆਂ ਨਹੀਂ ਸੀ ਹੋ ਰਹੀਆਂ। ਫਿਰ ਅਸੀਂ ਜਿਹੜਾ ਹੈਗਾ ਉਹਦੀ ਆਵਾਜ਼ ਬੁਲੰਦ ਕੀਤੀ। ਖੈਰ ਜਸਟਿਸ ਕੁਲਦੀਪ ਸਿੰਘ ਨੇ ਇਨਕੁਆਇਰੀ ਮਾਰਕ ਕੀਤੀ, ਫਿਰ ਰਿਪੋਰਟਾਂ ਵੀ ਸਾਡੇ ਹੱਕ 'ਚ ਆਈਆਂ। ਇੱਥੋਂ ਤੱਕ ਕਿ ਅਸੀਂ ਤੀਹ ਵਕੀਲਾਂ ਦੀ ਇੱਕ ਲਿਸਟ ਜਾਰੀ ਕੀਤੀ ਕਿ ਇਹ ਜਿਹੜੇ ਚਾਰ ਮਰੇ ਨੇ, ਇਸ ਤੋਂ ਇਲਾਵਾ ਤੀਹਾਂ ਨੂੰ ਹੋਰ ਮਾਰਨ ਦੀ ਇਹਨਾਂ ਦੀ ਮਨਸ਼ਾ ਹੈਗੀ ਹੈ, ਕਿਉਂਕਿ ਪੁਲਿਸ ਵਾਲੇ ਦੇਖ ਨਹੀਂ ਸਕਦੇ ਸੀਗੇ ਵੀ ਜਿਹੜੇ ਖਾੜਕੂ ਹੈਗੇ ਇਹਨਾਂ ਵਾਸਤੇ ਕੋਈ ਵੀ ਵਕੀਲ ਪੇਸ਼ ਹੋਵੇ, ਤੇ ਕਿਉਂਕਿ ਇਹ ਵਕੀਲ ਜਿਹੜੇ ਨੇ ਮੁਫਤ ਪੇਸ਼ ਹੁੰਦੇ ਸੀਗੇ, ਇਸ ਕਰਕੇ ਜ਼ਿਆਦਾ ਵੀ ਚੁੱਕਦੇ ਸੀ।
ਹੂੰ ਹੂੰ
ਤੇ ਉਹਦੇ ਵਿੱਚ ਵੀ ਉਹਨਾਂ ਨੇ ਤੀਹ ਵਕੀਲਾਂ ਨੂੰ ਜਿਹੜਾ ਹੈਗਾ ਸਿਕਿਉਰਿਟੀ ਪ੍ਰੋਵਾਈਡ ਕੀਤੀ। ਈਵਨ ਜਿਹੜਾ ਸਾਡੇ ਐਸਜੀਪੀਸੀ ਪ੍ਰਧਾਨ ਨੇ ਹੁਣ ਹਰਜਿੰਦਰ ਸਿੰਘ ਧਾਮੀ ਵਕੀਲ ਸੀਗੇ, ਹੁਸ਼ਿਆਰਪੁਰ ਵਕਾਲਤ ਕਰਦੇ ਸੀ, ਇਹਨਾਂ ਦਾ ਵੀ ਨਾਂ ਉਸੇ ਲਿਸਟ ਸੀਗਾ
ਹਰਜਿੰਦਰ ਸਿੰਘ ਧਾਮੀ, ਇਹ ਵੀ ਪੇਸ਼ੇ ਵਜੋਂ ਵਕੀਲ ਨੇ, ਕਿ ਇਹਨਾਂ ਨੂੰ ਵੀ ਮਾਰ ਦੇਣਾ।
ਮਾਰ ਦੇਣਾ, ਕਿਉਂਕਿ ਇਹ ਉੱਥੇ ਸੇਵਾ ਕਰਦੇ ਸੀਗੇ। ਸੋ ਇੱਕ ਪਟੀਸ਼ਨ ਜਿਹੜੀ ਮੈਂ ਆਪਣੇ ਮੈਂ ਇੱਕ ਲੈਟਰ ਪਟੀਸ਼ਨ ਲਿਖੀ ਚੀਫ ਜਸਟਿਸ ਸੁਪਰੀਮ ਕੋਰਟ ਨੂੰ, ਜਿਹਦੇ ਵਿੱਚ ਮੈਂ ਇਹਨਾਂ ਵਕੀਲਾਂ ਦੀ ਲਿਸਟ ਜਾਰੀ ਕੀਤੀ ਵੀ ਇਹਨਾਂ ਨੂੰ ਕੱਲ੍ਹ ਨੂੰ ਮਾਰਿਆ ਜਾ ਸਕਦਾ। ਸੋ ਜਸਟਿਸ ਕੁਲਦੀਪ ਸਿੰਘ ਦੇ ਬੈਂਚ ਨੇ ਸਾਨੂੰ ਸਾਰਿਆਂ ਨੂੰ ਸਿਕਿਉਰਿਟੀ ਲਗਾ ਦਿੱਤੀ।
ਸੀਆਰਪੀਐਫ ਦੀ।
ਉਹਨਾਂ ਨੇ ਕਿਹਾ ਸੀ ਸੀਆਰਪੀਐਫ ਹੋਵੇ ਜਾਂ ਚੰਡੀਗੜ੍ਹ ਪੁਲਿਸ ਹੋਵੇ ਜਾਂ ਪੰਜਾਬ ਪੁਲਿਸ ਹੋਵੇ, ਇਹ ਉੱਨੀ ਸੌ ਛਿਆਨਵੇਂ ਦਾ ਆਰਡਰ ਹੈ, Navkiran Singh versus state of Punjab ਦੇ ਉੱਤੇ ਗੂਗਲ ਤੇ ਵੀ ਅਵੇਲੇਬਲ ਹੈ।
ਜੀ ਜੀ।
ਸੋ ਅੱਜ ਜਿਹੜੇ ਅਸੀਂ ਜਿਉਂਦੇ ਆ, ਮੈਂ ਅੱਜ ਤਾਂ ਹੀ ਲਿਖਿਆ ਵੀ ਅੱਜ ਜਿਹੜੇ ਜਿਉਂਦੇ ਆ ਤੇ ਅਸੀਂ ਸੇਵਾ ਕਰ ਸਕੇ ਤੇ ਰੂਲ ਆਫ ਲਾਅ ਨੂੰ ਰਿਸਟੋਰ ਕਰਾ ਸਕੇ ਪੰਜਾਬ ਵਿੱਚ, ਉਹ ਉਹਨਾਂ ਦੇ ਹੁਕਮਾਂ ਦੇ ਬਦੌਲਤ ਹੈ।
ਹੂੰ।
ਉਹਨੇ ਬੜੀ ਵੱਡੀ ਗੱਲ ਹੈ ਨੀਲ ਜੀ ਕਿ ਜੱਜ ਤਾਂ ਬਹੁਤ ਹੋਏ ਨੇ, ਇੱਕ ਸਿੱਖ ਜੱਜ ਦਾ ਇਹੋ